ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਪੀਰ ਨਿਗਾਹ ਬਾਘਾ ਪੁਰਾਣਾ ਲੰਗਰ ਨਾਲ ਲੈ ਕੇ ਆਏ ਆ। ਇੱਥੇ ਚਾਹ ਦਾ ਲੰਗਰ ਵੀਰਾਂ ਨੇ ਲਾਇਆ ਹੋਇਆ, ਉਹਨਾਂ ਤੋਂ ਪੁੱਛਦੇ ਆ ਕਿਹੜੇ ਪਿੰਡ ਤੋਂ ਨੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਵੀਰ ਜੀ ਆਪਣਾ?
ਸੁਖਜਿੰਦਰ ਸਿੰਘ ਜੀ।
ਇਹ ਜਿਹੜਾ ਤੁਸੀਂ ਲੰਗਰ ਲਾ ਰਹੇ ਆ, ਕਿੰਨੇ ਟਾਈਮ ਤੋਂ ਲਾ ਰਹੇ ਹੋ?
ਸਾਨੂੰ ਹੋ ਗਏ 20-25 ਸਾਲ ਜੀ ਪੁਰਾਣੇ ਤੋਂ ਜੀ। ਪਹਿਲਾਂ ਸਾਡੇ ਬਜ਼ੁਰਗ ਲਾਉਂਦੇ ਸੀਗੇ, ਹੁਣ ਅਸੀਂ ਗਾਂਹ ਅਗਲੀ ਪੀੜ੍ਹੀ ਲਾ ਰਹੇ ਹਾਂ। ਇਹ ਲਗਾਤਾਰ ਚੱਲ ਰਿਹਾ ਸਾਡਾ ਲੰਗਰ ਇਹ। ਕਿ 6 ਮਹੀਨਿਆਂ ਬਾਅਦ ਗਰਮੀ ਛਬੀਲ ਹੁੰਦੀ ਆ ਤੇ ਸਿਆਲਾਂ 'ਚ ਆਪਾਂ ਚਾਹ ਦਾ ਲੰਗਰ ਲਾਉਣ, ਨਾਲ ਮੱਠੀਆਂ। ਨਵਾਂ ਸਾਲ ਸੀਗਾ, ਨਵੇਂ ਸਾਲ ਕਰਕੇ ਅਸੀਂ ਲਾਇਆ, ਕਿਉਂਕਿ ਬਾਬੇ ਦੀ ਬਹੁਤ ਕਿਰਪਾ ਸਾਡੇ ਤੇ।
ਹੋਰ ਜਿਹੜੇ ਬਾਬਾ ਜੀ ਨੂੰ ਮੰਨਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਹੈ, ਜੋ ਸ਼ਰਧਾ ਨਾਲ ਮੰਨੂਗਾ ਜੀ, ਜਿਹਦਾ ਭਰੋਸਾ, ਕਦੇ ਉਹਨੂੰ ਖਾਲੀ ਨਹੀਂ ਮੁੜਦਾ ਇਸ ਦਰ ਤੇ ਆਇਆ ਜੀ। ਜੋ ਕੁਝ ਵੀ ਮੰਗਦੇ ਆ ਜੀ ਪੂਰਾ ਹੁੰਦਾ, ਤਾਂ ਕਰਕੇ ਸਾਡੀ ਸ਼ਰਧਾ ਹੁੰਦੀ ਹੈ ਤੇ ਲੰਗਰ ਲਾਉਣੇ। ਨਵੇਂ ਸਾਲ ਦਾ ਹੁਣ ਚੜਿਆ ਸੀਗਾ।
ਹਾਂਜੀ।
ਤਾਂ ਕਰਕੇ ਲੰਗਰ ਲਾਇਆ ਹੁਣ ਜੀ।
ਚਾਹ ਦਾ ਤੇ
ਚਾਹ ਦਾ ਤੇ ਮੱਠੀਆਂ ਜੀ।
ਮੱਠੀਆਂ ਦਾ ਲੰਗਰ ਆ।
ਹਾਂਜੀ।
ਧੰਨਵਾਦ, ਪ੍ਰਮਾਤਮਾ ਕਰੇ ਜਿਸ ਭਾਵਨਾ ਨਾਲ ਤੁਸੀਂ ਇਹ ਲੰਗਰ ਲਾਇਆ, ਤੁਹਾਡੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਬਾਬਾ ਪੀਰ ਨਿਗਾਹੇ ਵਾਲਾ। ਜੈ ਪੀਰਾਂ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।